Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਦੋ ਝੋਟੀਆਂ ਲੈ ਕੇ ਆਏ ਹਾਂ ਪਲੂਣ, ਜੋ ਤਕਰੀਬਨ ਇੱਕ ਹਾਜ਼ਰਾ ਤੇ ਇੱਕ ਤਕਰੀਬਨ ਲੈਂਦੀ ਹੈ ਦਿਨ, ਤੇ ਪਿੰਡ ਬੁਰਜ ਹਰੀ ਸਿੰਘ ਨੇੜੇ ਰਾਏਕੋਟ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਝੋਟੀਆਂ ਦੋਨੇ ਤੁਹਾਨੂੰ ਦਿਖਾਉਣੇ ਆ, ਇੱਕ ਤਾਂ ਤੁਹਾਨੂੰ ਦਿਖਾ ਰਹੇ ਆ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਤੇ ਪਿੰਡ ਆਪਾਂ ਤੁਹਾਡਾ ਦੱਸ ਦਿੱਤਾ ਬੁਰਜ ਹਰੀ ਸਿੰਘ ਹਨਾ ਜੀ?
ਹਾਂਜੀ, ਬੁਰਜ ਹਰੀ ਸਿੰਘ ਜੀ।
ਤੇ ਆ ਝੋਟੀ ਦਾ ਵੀਰੇ ਕਿੰਨੇ ਦਿਨ ਰਹਿੰਦੇ ਆ ਜੇ?
ਇਹ ਬਾਈ ਇਹਦੇ ਦੋ ਤਿੰਨ ਕੁ ਦਾ ਮਤਲਬ ਕੱਲ ਦਿਨ ਇਹਦੇ ਪੂਰੇ ਹੋ ਚੁੱਕੇ, ਜਾਣੀ ਦੋ ਤਿੰਨ ਦਿਨ ਹੋਰ ਲੈ ਜੂਗੀ ਜੀ।
ਲੈ ਜੂਗੀ ਹਜੇ ਦਿਨ ਹਨਾ?
ਹਾਂਜੀ, ਲੈ ਜੂਗੀ ਜੀ।
ਤੇ ਕੁਛ ਦਾ ਰਿਕਾਰਡ ਮਾਂ ਦਾ?
ਰਿਕਾਰਡ ਇਹਦੀ ਮਾਂ ਥੱਲੇ ਚੌਦਾਂ ਲੀਟਰ ਦੁੱਧ ਸੀਗਾ ਜੀ। ਆਪਾਂ ਘਰ ਦੀ ਕੱਟੀ ਜਾਣੀ ਕਿ ਪਾਲੀ ਆ ਜੀ ਪੂਰੀ, ਇਹ ਰੂਹ ਨਾਲ ਪਾਲੀ ਆ ਜੀ।
ਪਾਲੀ ਆ,
ਹਾਂ, ਜਵਾਕਾਂ ਵਾਂਗੂ ਜੀ।
ਠੀਕ ਹੈ ਠੀਕ ਹੈ। ਹੁਣ ਇਹਨੇ ਪਹਿਲੇ ਸੂਏ ਸੂਣਾ ਹਨਾ?
ਹਾਂਜੀ, ਪਹਿਲੇ ਸੂਏ ਸੂਣਾ ਜੀ ਇਹਨੇ, ਜਾਣੀ ਕਿ ਜਿਵੇਂ ਮਰਜ਼ੀ ਇਹਦੇ ਥੱਲੇ ਹੁਣ ਬਹਿ ਜਾ ਚਾਹੇ, ਇਹਨੇ ਜਮਾਂ ਦਾ ਮਤਲਬ ਪੈਰ ਨਹੀਂ ਚੱਕਦੀ ਜੀ।
ਠੀਕ ਆ। ਤੇ ਲੈ ਵੀਰੇ ਕਢਾ ਗੇੜਾ ਮਾੜਾ ਜਿਹਾ ਇਹਦਾ।
ਹਾਂਜੀ, ਲਓ ਜੀ, ਥੱਲੇ ਆਹ ਦੇਖ ਲਓ ਜੀ, ਆਹ ਦੇਖੋ ਜੀ, ਲੈ ਜਿਵੇਂ ਮਰਜ਼ੀ ਥੱਲੇ ਆ ਥਣ ਫੜ ਲਓ ਇਹਦੇ।
ਤੇ ਸਮਝ ਜੂਗੇ ਬਾਈ। ਹਾਂ ਚੱਲ ਦਿਖਾ ਦੇ। ਹਾਂ ਹਾਂ, ਜੈਸਾ ਨਾ ਪਲੂਣ ਆ ਹਿਸਾਬ ਨਾਲ ਹਨਾ।
ਹਾਂਜੀ ਹਾਂ, ਜਿਵੇਂ ਪਲੂਣਾ, ਜਿਵੇਂ ਮਰਜ਼ੀ ਇਹਦੇ ਥਣ ਫੜ ਲਓ, ਕੁਛ ਨਹੀਂ ਕਹਿੰਦੀ, ਚਾਹੇ ਧਾਰਾ ਮਾਰਨ ਲੱਗ ਜਾਓ ਬਸ।
ਹਾਂ ਲੈ ਵੀ ਦੋਸਤੋ, ਗਾਂ ਗਾਵਾਂ ਵਾਲਾ ਕੰਮ ਆ, ਠੰਡੀ ਸੀਲ ਪੂਰੀ ਹਨਾ।
ਹਾਂਜੀ, ਗਾਂ ਵਾਲਾ ਕੰਮ ਆ ਜੀ, ਜਿਵੇਂ ਮਰਜ਼ੀ ਥਾਪੀ ਮਾਰ ਕੇ ਜਿਵੇਂ ਮਰਜ਼ੀ ਥੱਲੇ ਬਹਿ ਜਾਓ ਜੀ। ਲੈ
ਨਹੀਂ ਨਹੀਂ ਠੀਕ ਆ। ਲੈ ਕਢਾ ਦੋ ਗੇੜਾ ਵੀਰੇ ਕਰਾ।
ਹਾਂਜੀ ਹਾਂਜੀ
ਤੇ ਮਾਂ ਦਾ ਵਧੀਆ ਰਿਕਾਰਡ ਸੀ ਦੁੱਧ ਦਾ,
ਹਾਂਜੀ ਹਾਂ, ਮਾਂ ਦਾ ਜੀ ਪੂਰਾ ਰਿਕਾਰਡ ਸੀ, ਯਾਨੀ ਇਹ ਟੀਕੇ ਦੀ ਕੱਟੀ ਆ ਜੀ ਇਹ।
ਉਹ ਤੀਹ ਦੀ ਕੱਟੀ ਆ।
ਹਾਂ,
ਠੀਕ ਆ। ਆ ਦੇਖ ਲਓ ਦੋਸਤੋ, ਤੁਹਾਨੂੰ ਦਿਖਾਉਣਾ ਥਾਂ ਥੁਣ।
ਬਸ ਬਸ, ਆ ਜਾ ਰਾਣੀ, ਆ ਜਾ, ਆ ਜਾਓ, ਆ ਜਾਓ ਰਾਣੀ,
ਲਓ ਤਿਆਰ ਵਧੀਆ ਹੋ ਰਹੀ ਆ। ਥੋੜੀ ਜਗ੍ਹਾ ਤੇ ਕਮੀ ਕਰਕੇ ਨਾ ਆਪਾਂ ਨੂੰ ਪੈ ਰਿਹਾ ਪ੍ਰੋਬਲਮ।
ਆ ਜਾਓ, ਆ ਜਾਓ, ਆ ਜਾਓ,
ਲਓ
ਆ ਜਾ,
ਲਓ
ਆ ਜਾ, ਆ ਜਾ।
ਠੀਕ ਆ। ਲੈ ਮੋੜ ਲੈ ਵੀਰੇ ਕਰਾਂ। ਥੋੜੀ ਨਾ ਬਾਈ ਦੀ ਜਗ੍ਹਾ ਤੰਗ ਕਰਕੇ ਨਾ ਪ੍ਰੋਬਲਮ ਆਉਂਦੀ ਨਹੀਂ, ਆਪਾਂ ਲੰਮਾ ਗੇੜਾ ਦਿਖਾ ਕਢਾ ਕੇ ਦਿਖਾ ਦਿੰਦੇ। ਤੇ ਵਧੀਆ ਸੁਨੱਖੀ ਆ ਝੋਟੀ, ਪਾਲੀ ਵੀ ਆ ਬਾਈ ਦੀ ਰੂਹ ਨਾਲ। ਤੇ ਆਹ ਦੇਖ ਸਕਦੇ ਤੁਸੀਂ, ਲੈ ਥਣ ਥਣ ਦੇਖੋ, ਸੋਹਣਾ ਬਣ ਜਾਣਾ। ਜਿਸ ਹਿਸਾਬ ਨਾਲ ਪਲੂਣ ਆ ਉਸ ਹਿਸਾਬ ਨਾਲ ਬਹੁਤ ਵਧੀਆ ਹੈਗਾ। ਤੇ ਮੁੱਲ ਵਗੈਰਾ ਵੀਰੇ
ਮੁੱਲ ਬਾਈ ਜੀ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਾਂਗੇ।
ਹਾਂਜੀ,
ਚਲੋ ਠੀਕ ਆ, ਬਾਈ ਨਾਲ ਤੁਸੀਂ ਕੰਟੈਕਟ ਕਰ ਲਿਓ ਫੋਨ ਤੇ। ਤੇ ਆਪਾਂ ਦੋਸਤੋ ਇੱਕ ਹੋਰ ਝੋਟੀ ਨੀਲੀ ਰਾਵੀ। ਤੇ ਇਹਦੇ ਬਾਈ ਕਿੰਨੇ ਦਿਨ ਰਹਿੰਦੇ ਨੀਲੀ ਰਾਵੀ ਦੇ?
ਇਹਦੇ ਹੈਗੇ ਜੀ ਪੰਦਰਾਂ ਦਿਨ ਰਹਿੰਦੇ ਜੀ ਇਹਦੇ ਹਜੇ।
ਪੰਦਰਾਂ ਦਿਨ ਰਹਿੰਦੇ ਆ।
ਹਾਂਜੀ
ਉਹ ਬਾਈ ਕਹਿੰਦਾ ਵੀ ਚੱਲ ਹੁਣ ਇੱਕ ਦੀ ਵੀਡੀਓ ਪਾਉਣੀ, ਨਾਲ ਆਪਾਂ ਪਾ ਦਿੰਨੇ ਆ, ਜੇ ਹਾਜ਼ਰ ਹੋਈ ਤਾਂ ਲੈਣੀ, ਕਿਸੇ ਨੇ ਹਾਜ਼ਰ ਹੋਈ ਤੇ ਬਾਈ ਕਹਿੰਦਾ ਕੰਟੈਕਟ ਕਰ ਲਿਓ। ਤੇ ਤਕਰੀਬਨ ਪੰਦਰਾਂ ਦਿਨ ਰਹਿੰਦੇ ਆ। ਕੱਦ ਕਾਠ ਵਾਲੀ ਝੋਟੀ ਹੈ ਦੇਖੋ।
ਹਾਂ, ਨੀਲੀ ਰਾਵੀ ਹੈ ਜੀ ਇਹ ਪੂਰੀ, ਬਹੁਤ ਜਮਾ ਬਰੀਕ ਸਿੰਗ ਆ ਜੀ।
ਹਾਂ, ਤੇ ਸਿੰਗਾਂ ਦੀ ਬਣਤਰ ਦੇਖੋ ਦੋਸਤੋ, ਐਨ ਸਿੰਘ ਨਾਲ ਲੱਗੇ ਬਿੱਲ ਜਮਾ ਨਾਲ ਲੱਗੇ ਲੈ।
ਹਾਂ
ਠੀਕ ਹੈ ਦੋਸਤੋ, ਤੇ ਆਹ ਤੁਹਾਨੂੰ ਆਪਾਂ ਖੜੀ ਦਿਖਾ ਦਿੰਦੇ ਆ ਬਾਈ ਦਾ ਹਨਾ।
ਹਾਂਜੀ ਹਾਂ,
ਲਓ ਹਜੇ ਜੈਸਾ ਨਾ ਪੰਦਰਾਂ ਦਿਨ ਰਹਿੰਦੇ ਆ ਤਾਂ ਉਸ ਹਿਸਾਬ ਨਾਲ ਤੈਨੇ ਬਹੁਤ ਵਧੀਆ ਤਿਆਰ ਹੋਣਾ। ਲੈ ਹਾਂ, ਠੀਕ ਆ, ਠੀਕ ਆ। ਬਹੁਤ ਕੱਦ ਕਾਠ ਵਾਲੀ ਹੈ ਝੋਟੀ ਦੋਸਤੋ। ਜੇ ਕਿਸੇ ਵੀਰ ਵੀਰ ਨੂੰ ਆਉਂਦੀ ਹੈ ਪਸੰਦ ਤਾਂ ਕੰਟੈਕਟ ਕਰ ਲਿਓ। ਪਿੰਡ ਬੁਰਜ ਹਰੀ ਸਿੰਘ, ਨੇੜੇ ਰਾਏਕੋਟ। ਵੀਰ ਜੀ, ਨਾਮ ਕੀ ਆਪਣਾ?
ਨਾਂ ਜੀ ਆਪਣਾ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਆ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਬਾਈ ਅਠਵੰਜਾ ਸੱਤ ਚੁਰੰਜਾ ਜੀ।
ਅਠਾਨਵੇਂ ਸੱਤ ਬਾਈ ਅਠਵੰਜਾ ਸੱਤ ਚੁਰੰਜਾ।
ਅਠਵੰਜਾ ਸੱਤ ਚੁਰੰਜਾ ਜੀ। ਹਾਂਜੀ।
ਤੇ ਬਾਈ ਕਹਿੰਦਾ ਮੈਂ ਵੇਚਣੀ ਆ, ਛੱਡ ਛੁੱਟ ਹੈ ਨਹੀਂ। ਬਾਈ ਕਹਿੰਦਾ ਵੀ ਹੁਣ ਮੀਂਹ ਮੂੰਹ ਤਾਂ ਪੈਂਦਾ ਰਹਿੰਦਾ ਗਾ।
ਇੱਕ ਜੀ ਸਾਡੇ ਪਾਣੀ ਬਹੁਤ ਆ ਗਿਆ ਜੀ, ਪਾਣੀ ਰਾਸਤਾ ਪਾਣੀ ਨਾਲ ਭਰਿਆ ਖੜਾ ਜੀ।
ਹਾਂ ਵੀ ਆ ਦੇਖੋ ਗਲੀ 'ਚ, ਹਾਂ ਰਸਤੇ 'ਚ।
ਇੱਕ ਬਾਹਰ ਖੇਤ ਜਿਹੜੇ ਪੱਠੇ ਸੀ ਉਹ ਵੀ ਮਰ ਗਏ ਜੀ, ਇਸ ਕਰਕੇ ਸਾਨੂੰ ਤਾਂ ਵੇਚਣੀਆਂ ਪਈਆਂ ਜੀ।
ਠੀਕ ਆ। ਬਾਈ ਕਹਿੰਦਾ ਮੈਂ ਪਸ਼ੂ ਰੱਖਣੇ ਨਹੀਂ ਗੇ।
ਹਾਂਜੀ ਹਾਂ।
ਤੇ ਬਾਈ ਨਾਲ ਕੰਟੈਕਟ ਕਰ ਲਿਓ, ਮੁੱਲ ਵਗੈਰਾ ਤੁਸੀਂ ਦੋਨਾਂ ਨਾਲ ਕਰ ਸਕਦੇ ਆ। ਪੰਦਰਾਂ ਦਿਨ ਦੀ ਕੱਚੀ ਆ, ਜੇ ਕਿਸੇ ਵੀਰ ਨੇ ਕੱਚੀ ਵੀ ਲੈਣਾ ਚਾਹੁੰਦਾ ਤਾਂ ਕੱਚੀ ਝੋਟੀ ਉਹ ਵੀ ਖਰੀਦ ਸਕਦੇ ਆ। ਤੇ ਬਾਕੀ ਝੋਟੀ ਹਾਜ਼ਰ ਆ, ਪਿੰਡ ਬੁਰਜ ਹਰੀ ਸਿੰਘ, ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਬਾਈ ਨਾਲ ਕੰਟੈਕਟ ਕਰ ਲਿਓ ਫੋਨ ਤੇ ਆਪਦਾ, ਜੇ ਕੋਈ ਵੀ ਮੁੱਲ ਵਗੈਰਾ ਫੋਨ ਤੇ ਤੁਸੀਂ ਗੱਲ ਕਰਕੇ ਬਾਈ ਨਾਲ ਆ ਸਕਦੇ ਆ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ।